ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਮੁੱਖ ਮੰਤਰੀ ਦੀ ਜਿਹੜੀ ਧੀ ਹੈ, ਉਹ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਨੇ ਬੋਲਿਆ ਤੇ ਅੱਜ ਸਰਕਾਰ ਦੀ ਤਮਾਸ਼ਬੀਨੀ ਦਾ ਅੰਤ ਉਸ ਵੇਲੇ ਹੋਇਆ ਜਦੋਂ ਹਾਈ ਕੋਰਟ ਦੇ ਵਿੱਚ ਖੜੇ ਹੋ ਕੇ ਇੱਕ ਵੀ ਦਲੀਲ ਉਹ ਪੇਸ਼ ਨਹੀਂ ਕਰ ਸਕੇ ਕੇਸ ਦੇ ਬਾਬਤ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜੋ ਸਿਆਸੀ ਸ਼ਡਯੰਤਰ ਬੁਣਨਾ ਸ਼ੁਰੂ ਕੀਤਾ, ਕਿਉਂਕਿ ਮਕਸਦ ਇੱਕੋ ਹੀ ਹੈ ਕਿ ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ, ਫਿਰ ਚਾਹੇ ਉਹ ਮੀਡੀਆ ਹੋਵੇ, ਚਾਹੇ ਵਿਰੋਧੀ ਧਿਰ ਦਾ ਨੇਤਾ ਹੋਵੇ, ਚਾਹੇ ਕੋਈ ਪੰਜਾਬ ਦਾ ਆਮ ਆਦਮੀ ਹੋਵੇ, ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਔਰ ਜਿਸ ਦਿਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇਸੇ ਦਫ਼ਤਰ 'ਚੋਂ ਬਹਿ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ, ਨੌਂ ਦਸੰਬਰ ਦਾ ਉਹ ਦਿਨ ਸੀ ਜਿੱਦਣ ਮੁੱਖ ਮੰਤਰੀ ਦੀ ਜਿਹੜੀ ਧੀ ਹੈ, ਉਹ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਨੇ ਬੋਲਿਆ। ਉਸੇ ਦਿਨ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇਹ ਕੇਸ ਦੇ ਵਿੱਚ ਸੰਮਨਾਂ ਦਾ ਦੌਰ ਦੁਬਾਰਾ ਸ਼ੁਰੂ ਹੋਇਆ। ਜਿਹੜੇ ਕੇਸ ਦੇ ਵਿੱਚ ਹਾਈ ਕੋਰਟ ਕਹਿ ਰਿਹਾ ਹੈ ਕਿ ਇਸ ਕੇਸ ਦੇ ਵਿੱਚ ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ, ਉਹਦਾ ਫੇਰ ਦੁਬਾਰਾ ਸਿਆਸੀਕਰਨ ਸ਼ੁਰੂ ਕੀਤਾ, ਐਸਆਈਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਪਹਿਲੀ ਐਸਆਈਟੀ ਜਿਹੜੀ ਬਲਰਾਜ ਸਿੰਘ ਐਸਪੀ ਦੀ ਬਣਾਈ, ਦੂਜੀ ਐਸਆਈਟੀ ਐਸ ਰਾਹੁਲ ਦੀ ਬਣਾਈ, ਤੀਜੀ ਐਸਆਈਟੀ ਮੁਖਵਿੰਦਰ ਸਿੰਘ ਛੀਨਾ ਦੀ ਬਣਾਈ। ਤੇ ਮੁਖਵਿੰਦਰ ਸਿੰਘ ਛੀਨਾ ਦੀ ਉਹ ਐਸਆਈਟੀ ਹੈ ਕਿ ਜਿਨ੍ਹਾਂ ਨੇ ਇੱਕ ਰਿਕਾਰਡ ਕਾਇਮ ਕੀਤਾ ਕਿ ਫੇਅਰਵੈਲ ਪਾਰਟੀ ਪਹਿਲਾਂ ਲੈ ਲਈ ਤੇ ਫੇਅਰਵੈਲ ਪਾਰਟੀ ਤੋਂ ਬਾਅਦ ਜਿੱਦਣ ਆਖਰੀ ਦਿਨ ਸੀ ਐਤਵਾਰ ਦਾ, ਜਿੱਦਣ ਰਿਟਾਇਰ ਹੋਣਾ ਸੀ, ਉਦਣ ਐਸਆਈਟੀ ਦੀ ਹੀਅਰਿੰਗ ਲਿੱਤੀ ਤੇ ਉਸ ਦਿਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਸਿਆਸੀ ਏਜੰਡੇ ਤਹਿਤ ਉੱਥੇ ਬੁਲਾਇਆ, ਕਿਉਂਕਿ ਸਿਆਸੀ ਏਜੰਡਾ ਬਿਲਕੁਲ ਸਪਸ਼ਟ ਸੀ। ਮੁੱਖ ਮੰਤਰੀ ਨੇ ਆਪ ਸਪਸ਼ਟ ਕੀਤਾ ਸੀ, ਇੱਕ ਪ੍ਰਾਈਵੇਟ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਭਾਈ ਜਿਹੜਾ bikram majithia ਦਾ ਕੇਸ ਹੈ, ਉਹ ਹੁਣ ਮੈਂ ਆਪਣੇ ਹੱਥ 'ਚ ਲੈ ਲਿਆ, ਉਹਦੇ ਜਿਹੜੇ ਲਾਇਕੂਨਾ ਨੇ ਉਹ ਜਿਹੜੇ ਰਹਿ ਗਏ ਸੀ, ਹੁਣ ਮੈਂ ਆਪ ਉਹਨਾਂ ਨੂੰ ਟਾਈਟ ਕਰ ਰਿਹਾ। ਇਹ ਗੱਲ ਮੁੱਖ ਮੰਤਰੀ ਨੇ ਕਹੀ ਹੈ ਔਰ ਇੱਕ ਨਾਮਵਰ ਅਖਬਾਰ ਟ੍ਰਿਬਿਊਨ ਨੇ ਇਹ ਸਾਰੀ ਮੁੱਖ ਮੰਤਰੀ ਦੀ ਇੰਟਰਵਿਊ ਛਾਪੀ ਔਰ ਉਹਦੇ ਵਿੱਚ ਫੇਰ ਕੁਝ ਨਹੀਂ ਨਿਕਲਿਆ। ਫਿਰ ਹਰਚਰਨ ਭੁੱਲਰ ਸਾਹਿਬ ਆਏ, ਫੇਰ ਸੰਮਨ, ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਆਮ ਸ਼ਹਿਰੀ ਵਾਂਗੂ, ਇੱਕ ਜ਼ਿੰਮੇਵਾਰ ਨਾਗਰਿਕ ਵਾਂਗੂ ਹਰ ਇੱਕ ਐਸਆਈਟੀ ਦੇ ਸੰਮਨ ਤੇ ਉੱਥੇ ਜਾਂਦੇ ਰਹੇ। ਪਰ ਕਿਉਂਕਿ ਇਹ ਜਿਹੜੇ ਸੰਮਨ ਸੀ ਇਹ ਸਿਆਸਤ ਤੋਂ ਪ੍ਰੇਰਿਤ ਸੀ, ਮੁੱਖ ਮੰਤਰੀ ਦੀ ਜਿਹੜੀ ਸਿਆਸੀ ਕਿੜ ਸੀ ਉਹਦਾ ਨਤੀਜਾ ਸੀ। ਤੇ ਫਿਰ ਸਾਨੂੰ ਮਜਬੂਰਨ ਜਦੋਂ ਇਹ ਸੰਮਨ ਬੰਦ ਹੀ ਨਹੀਂ ਹੋਏ ਲਗਾਤਾਰ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਤੀਜੇ ਤੋਂ ਬਾਅਦ ਚੌਥਾ, ਚੌਥੇ ਤੋਂ ਬਾਅਦ ਪੰਜਵਾਂ, ਤੇ ਸਾਨੂੰ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਣਾ ਪਿਆ।
ਤੇ ਜਦੋਂ ਹਾਈ ਕੋਰਟ ਦੇ ਵਿੱਚ ਗਏ, ਵਕੇਸ਼ਨ ਬੈਂਚ ਸੀ, ਉਹਨਾਂ ਨੇ ਸੰਮਨ ਦੇ ਉੱਤੇ ਰੋਕ ਲਾਈ। ਸੰਮਨ ਦੇ ਉੱਤੇ ਰੋਕ ਲਾਉਣ ਤੋਂ ਬਾਅਦ ਅੱਜ ਦੀ ਤਰੀਕ ਮੁਕਰਰ ਕੀਤੀ ਗਈ। ਐਸਆਈਟੀ ਨੇ ਅੱਜ ਹਾਈ ਕੋਰਟ ਨੂੰ ਦੱਸਣਾ ਸੀ, ਐਕਟਿੰਗ ਚੀਫ ਜਸਟਿਸ ਦੀ ਕੋਰਟ ਨੂੰ ਦੱਸਣਾ ਸੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਹੜਾ ਐਸਾ ਸਬੂਤ ਹੈ ਜਿਹੜਾ ਬਾਰ-ਬਾਰ ਐਸਆਈਟੀ ਉਹਨਾਂ ਨੂੰ ਬੁਲਾਉਣਾ ਚਾਹੁੰਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ। ਤੇ ਅੱਜ ਸਰਕਾਰ ਦੀ ਤਮਾਸ਼ਬੀਨੀ ਦਾ ਅੰਤ ਉਸ ਵੇਲੇ ਹੋਇਆ ਜਦੋਂ ਹਾਈ ਕੋਰਟ ਦੇ ਵਿੱਚ ਖੜੇ ਹੋ ਕੇ ਇੱਕ ਵੀ ਦਲੀਲ ਉਹ ਪੇਸ਼ ਨਹੀਂ ਕਰ ਸਕੇ ਕੇਸ ਦੇ ਬਾਬਤ। ਹੁਣ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕੀ ਵਿਜੀਲੈਂਸ ਦਾ ਸਿਆਸੀ ਦੁਰਉਪਯੋਗ, ਕੀ ਐਸਆਈਟੀਆਂ ਦਾ ਸਿਆਸੀ ਦੁਰਉਪਯੋਗ ਆਪਣੇ ਸਿਆਸੀ ਵਿਰੋਧੀਆਂ ਵਿਰੁੱਧ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ ਹੈ? ਕਿਉਂਕਿ ਜਿਹੜੀ ਕੋਰਟ ਆਫ ਲਾਅ ਹੈ, ਜਿੱਥੇ ਸਬੂਤ ਚੱਲਣੇ ਨੇ, ਜਿੱਥੇ ਗਵਾਹ ਚੱਲਣੇ ਨੇ, ਉਸ ਕੋਰਟ ਆਫ ਲਾਅ ਦੇ ਵਿੱਚ ਜਾ ਕੇ ਤਾਂ ਅੱਜ ਤੁਹਾਡੀ ਇਹ ਸਥਿਤੀ ਬਣੀ ਕਿ ਝਾੜ ਪਈ ਸਰਕਾਰ ਨੂੰ ਵੀ, ਐਸਆਈਟੀ ਨੂੰ ਵੀ, ਔਰ ਐਸੀ ਮਜਬੂਰੀ ਬਣ ਗਈ ਕਿ ਐਸਆਈਟੀ ਨੂੰ ਹਾਈ ਕੋਰਟ ਦੇ ਵਿੱਚ ਕਹਿਣਾ ਪਿਆ ਕਿ ਅਸੀਂ ਜਿਹੜਾ ਇਹ ਸੰਮਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ, ਅਸੀਂ ਇਹ ਆਪਣਾ ਸੰਮਨ ਵਾਪਸ ਲੈਂਦੇ ਹਾਂ, ਅਸੀਂ ਨਹੀਂ ਬੁਲਾਉਂਦੇ। ਫਿਰ ਮਜਬੂਰੀ ਕੀ ਸੀ? ਕਿਉਂ ਲਗਾਤਾਰ ਤੁਸੀਂ ਜੇ ਕੋਈ ਸਿਆਸੀ ਬਿਆਨ ਆਉਂਦਾ ਹੈ, ਜੇ ਕੋਈ ਇੰਟਰਵਿਊ ਆਉਂਦੀ ਹੈ, ਉਹ ਤੋਂ ਬਾਅਦ ਲਗਾਤਾਰ ਤੁਸੀਂ ਸੰਮਨ ਕੱਢ ਰਹੇ ਸੀ? ਅੱਜ ਸਾਬਤ ਹੋ ਗਿਆ ਕਿ ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਸੀ, ਮੁੱਖ ਮੰਤਰੀ ਆਪ ਇਹ ਸਾਰੇ ਕਾਸੇ ਦੇ ਪਿੱਛੇ ਸੀ। ਫਿਰ ਮੁੱਖ ਮੰਤਰੀ ਸਾਹਿਬ, ਤੁਸੀਂ ਆਪ ਹੀ ਐਸਆਈਟੀ ਦੇ ਮੁਖੀ ਬਣ ਜਾਓ, ਤੁਸੀਂ ਆਪ ਹੀ ਮੂਹਰੇ ਆ ਜਾਓ। ਅਗਰ ਸਿਆਸੀ ਕਿੜਾਂ ਹੀ ਅਫਸਰਾਂ ਥਰੂ ਕੱਢਣੀਆਂ ਨੇ, ਅਗਰ ਆਪਣੀ ਸਿਆਸੀ ਬਦਲਾਖੋਰੀ ਤੁਸੀਂ ਇਹ ਅਫਸਰਾਂ ਥਰੂ ਕਰਨੀ ਹੈ, ਤਾਂ ਫਿਰ ਤੁਸੀਂ ਆਪ ਸਾਹਮਣੇ ਆਓ, ਆਪ ਕਰੋ ਜਿਹੜੀ ਜਾਂਚ ਕਰਨੀ ਹੈ। ਤੇ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ, ਜਿਹਦੇ ਅੱਗੇ ਸਾਡਾ ਸਿਰ ਝੁਕਦਾ ਹੈ, ਕਿਉਂਕਿ ਜੋ ਅੱਜ ਪੰਜਾਬ ਦੇ ਹਾਲਾਤ ਨੇ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹਾਲਾਤ ਹੋਣ, ਚਾਹੇ ਨਸ਼ਿਆਂ ਨੂੰ ਲੈ ਕੇ ਹਾਲਾਤ ਹੋਣ, ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ, ਤੇ ਸਾਡੀ ਐਸਆਈਟੀ ਕਿਹੜੇ ਕੰਮ 'ਚ ਲੱਗੀ ਹੈ, ਸਾਡੀ punjab police ਕਿਹੜੇ ਕੰਮ 'ਚ ਲੱਗੀ ਹੈ ਕਿ ਜੀ ਸਿਰਫ ਜਿਹੜੇ ਸਰਕਾਰ ਦੇ ਸਿਆਸੀ ਵਿਰੋਧੀ ਨੇ, ਭਗਵੰਤ ਮਾਨ ਸਾਹਿਬ ਦੇ ਸਿਆਸੀ ਵਿਰੋਧੀ ਨੇ, ਉਹਨਾਂ ਨੂੰ ਅਸੀਂ ਸੰਮਨ ਭੇਜੀਏ, ਉਹਨਾਂ ਨੂੰ ਅਸੀਂ ਪੰਜ ਪੰਜ ਘੰਟੇ ਬਿਠਾ ਕੇ ਜਲੀਲ ਕਰਨਾ ਚਾਹੀਏ। ਤਾਂ ਫਿਰ ਅੱਜ ਦੱਸਦੇ ਹਾਈ ਕੋਰਟ ਦੇ ਵਿੱਚ ਕਿਉਂ ਹਾਈ ਕੋਰਟ ਤੋਂ ਅੱਜ ਸਰਕਾਰ ਭੱਜੀ? ਅੱਜ ਸਰਕਾਰ ਨੇ ਸਾਬਤ ਕਰਤਾ ਕਿ ਜੋ ਚੰਨੀ ਸਾਹਿਬ ਨੇ ਝੂਠ ਬੁਣਿਆ, ਜਿਹਨੂੰ ਭਗਵੰਤ ਮਾਨ ਸਾਹਿਬ ਨੇ ਅੱਗੇ ਵਧਾਇਆ, ਉਹ ਝੂਠ ਅੱਜ ਜਾ ਕੇ ਨਿਆਂ ਦਾ ਜਿਹੜਾ ਸਾਡਾ ਹਾਈ ਕੋਰਟ ਹੈ, ਜਿੱਥੇ ਸਭ ਨੂੰ ਇਨਸਾਫ ਮਿਲਦਾ ਹੈ, ਉੱਥੇ ਉਹ ਝੂਠ ਜਾ ਕੇ ਮੂਧੇ ਮੂੰਹ ਡਿੱਗਿਆ। ਤੇ ਅੱਜ ਕੋਈ ਸਰਕਾਰ ਕੋਲੇ ਜਵਾਬ ਹੈ? ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹ ਵਾਲੇ ਯੂ ਟਰਨ ਤੋਂ ਬਾਅਦ ਅੱਜ ਆਪਣੀ ਕੁਰਸੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਨਾ ਤਾਂ ਉਹ ਸੂਬੇ ਨੂੰ ਸੰਭਾਲ ਰਹੇ ਨੇ, ਨਾ ਉਹ ਲਾਅ ਐਂਡ ਆਰਡਰ ਨੂੰ ਸੰਭਾਲ ਰਹੇ ਨੇ, ਔਰ ਜਿਹੜੀ ਆ ਸਿਆਸੀ ਬਦਲਾਖੋਰੀ ਹੈ, ਇਹਦੇ ਨਾਲ ਸੂਬੇ ਦਾ ਨੁਕਸਾਨ ਹੋ ਰਿਹਾ। ਔਰ ਦੂਜਾ ਮੇਰਾ ਵੱਡਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ। ਦੇਖੋ, ਲਗਾਤਾਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਇਹਨਾਂ ਦੇ ਲੀਡਰ ਹੋਣ, ਇਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਸ਼ੇ ਨੂੰ ਲੈ ਕੇ ਕੂੜ ਪ੍ਰਚਾਰ ਕੀਤਾ।
ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਆਪ ਕਲੀਨ ਚਿੱਟ ਦੇ ਕੇ ਹਾਈ ਕੋਰਟ 'ਚੋਂ ਆਪਣੀ ਜਾਨ ਛਡਾ ਕੇ ਭੱਜੇ ਹੋ, ਤਾਂ ਫਿਰ ਸੂਬੇ ਦੇ ਵਿੱਚ ਤਾਂ ਨਸ਼ਾ ਬਹੁਤ ਵੱਧ ਗਿਆ। ਹੁਣ ਤਾਂ ਗਵਰਨਰ ਸਾਹਿਬ ਨੇ ਕਹਿਤਾ ਕਿ ਭਾਈ ਜਿਹੜਾ ਨਸ਼ਾ ਹੈ ਉਹ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਐਦਾਂ ਲੱਗ ਰਿਹਾ ਜਿੱਦਾਂ punjab ਦੇ ਵਿੱਚ ਨਸ਼ਾ ਸਰਕਾਰ ਵਿਕਾ ਰਹੀ ਹੈ, ਪੁਲਿਸ ਵਿਕਾ ਰਹੀ ਹੈ, ਡੀਜੀਪੀ ਤੋਂ ਮਾਫੀ ਮੰਗਾਈ ਅਨਕੰਡੀਸ਼ਨਲ, ਤਾਂ ਇਹਦਾ ਮਤਲਬ ਸੂਬੇ 'ਚ ਅੱਜ ਨਸ਼ਾ ਵਿਕ ਰਿਹਾ। ਹੁਣ bikram majithia ਜੀ ਤਾਂ ਵੇਚ ਨਹੀਂ ਰਹੇ, ਉਹਨਾਂ ਨੂੰ ਤਾਂ ਕਲੀਨ ਚਿੱਟ ਹੈ, ਉਹਨਾਂ ਨੂੰ ਤਾਂ ਦੋ ਵਾਰੀ ਹਾਈ ਕੋਰਟ ਨੇ ਕਲੀਨ ਚਿੱਟ ਦਿੱਤੀ। ਤੁਸੀਂ ਹਾਈ ਕੋਰਟ ਤੋਂ ਯੂ ਟਰਨ ਲੈ ਕੇ ਭੱਜੇ ਆਏ, ਸੱਤ ਸਾਲ ਹੋ ਗਏ ਅਕਾਲੀ ਦਲ ਸਰਕਾਰ ਤੋਂ ਬਾਹਰ ਬੈਠਾ ਹੈ, ਤਾਂ ਅੱਜ ਜ਼ਿੰਮੇਵਾਰੀ ਕਿਹਦੀ ਹੈ? ਕੌਣ ਹੈ ਜੋ ਸਰਕਾਰ ਦੇ ਵਿੱਚ ਬਹਿ ਕੇ ਨਸ਼ਾ ਵਿਕਾ ਰਿਹਾ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਸਾਹਮਣੇ ਆਓ। ਹਾਈ ਕੋਰਟ ਦੀ ਅੱਜ ਤੱਕ ਦੀ ਇਸ ਤੋਂ ਤਲਖ ਟਿੱਪਣੀ ਕਿਸੇ ਸਰਕਾਰ ਤੇ ਨਹੀਂ ਕਿ ਪੁਲਿਸ ਨਸ਼ਾ ਵਿਕਾ ਰਹੀ ਹੈ ਤੇ ਡੀਜੀਪੀ ਨੂੰ ਮਾਫੀ ਮੰਗਣੀ ਪੈ ਜੇ। ਸੋ ਤੁਹਾਡੀ ਸਰਕਾਰ ਦੇ ਵਿੱਚ ਉਹ ਕਿਹੜੇ ਲੋਕ ਨੇ ਜਿਹੜੇ ਅੱਜ ਨਸ਼ਾ ਵਿਕਾ ਰਹੇ ਨੇ? ਕਿਉਂਕਿ punjab ਦੀ ਜਵਾਨੀ ਨਸ਼ੇ 'ਚ ਗਰਕ ਰਹੀ ਹੈ। ਹਰ ਰੋਜ਼ ਦੇਖਦੇ ਹਾਂ ਕਿ ਟੀਕੇ ਲਾ ਕੇ ਮਾਵਾਂ ਦੇ ਪੁੱਤ ਮਰ ਰਹੇ ਨੇ। ਔਰ ਇਹਨਾਂ ਦਾ ਇੱਕ ਐਮਪੀ ਹੈ, ਉਹ ਤਾਂ ਉਸ ਦਿਨ ਬੜੇ ਧੜੱਲੇ ਨਾਲ ਕਹਿ ਰਿਹਾ ਸੀ, ਕਹਿੰਦਾ ਨਸ਼ੇ ਦੇ ਹਾਲਾਤ ਨੇ, ਇੱਕ ਟੀਕਾ ਸੱਤ ਸੱਤ ਜਣੇ ਲਾਉਂਦੇ ਨੇ। ਐਮਪੀ ਦਾ ਕੈਂਡੀਡੇਟ ਸੀ ਗੁਰਦਾਸਪੁਰ ਤੋਂ। ਸੋ ਕੌਣ ਵਿਕਾ ਰਿਹਾ ਅੱਜ punjab ਦੇ ਵਿੱਚ ਨਸ਼ਾ? ਉਹ ਪੰਜਾਬੀਆਂ ਨੂੰ ਆ ਕੇ ਦੱਸਣਾ ਹੁਣ ਮੁੱਖ ਮੰਤਰੀ ਦਾ ਫਰਜ਼ ਹੈ। ਮੈਂ ਉਡੀਕ ਕਰਾਂਗਾ ਕਿ ਮੁੱਖ ਮੰਤਰੀ ਇਸ ਯੂ ਟਰਨ ਤੋਂ ਬਾਅਦ, ਇਹ ਅਦਾਲਤ ਦੇ ਵਿੱਚ ਪਿੱਠ ਦਿਖਾ ਕੇ ਭੱਜਣ ਤੋਂ ਬਾਅਦ ਘੱਟੋ ਘੱਟ ਇੱਕ ਜ਼ਿੰਮੇਵਾਰੀ ਕਬੂਲਣਗੇ ਕਿ ਜੇ punjab ਦੇ ਵਿੱਚ ਨਸ਼ਾ ਵਿਕ ਰਿਹਾ ਤਾਂ ਉਹ ਨਸ਼ਾ ਕੌਣ ਵਿਕਾ ਰਿਹਾ ਹੈ, ਔਰ ਜਵਾਬ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਹਮਣੇ ਆ ਕੇ ਦੇਣਾ ਪਊ। ਦੇਖੋ, ਅੱਜ ਢਾਈ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮੈਂ ਪੱਪੀ ਪਰਾਸ਼ਰ ਜੀ ਨੂੰ ਪੁੱਛਣਾ ਚਾਹੁੰਦਾ ਕਿ ਢਾਈ ਸਾਲਾਂ ਦੇ ਵਿੱਚ ਨਸ਼ੇ ਦੇ ਹਾਲਾਤ punjab 'ਚ ਬਦ ਤੋਂ ਬੱਤਰ ਹੋ ਗਏ, ਤਾਂ ਦੱਸੋ ਨਾ। ਅੱਜ ਭਗਵੰਤ ਮਾਨ ਸਾਹਿਬ, ਇਹਨਾਂ ਦੇ ਐਮਐਲਏ, ਇਹਨਾਂ ਦੇ ਐਮਪੀ ਦੱਸਣਗੇ ਕਿ punjab ਦੇ ਵਿੱਚ ਇਹਨਾਂ ਦੀ ਪੁਸ਼ਤ ਪਨਾਹੀ 'ਚ ਨਸ਼ਾ ਕੌਣ ਵਿਕਾ ਰਿਹਾ। ਕਿਉਂਕਿ ਇਸੇ ਲੁਧਿਆਣੇ ਤੋਂ ਜਿੱਥੇ ਪੱਪੀ ਪਰਾਸ਼ਰ ਜੀ ਆਉਂਦੇ ਨੇ, ਇਸੇ ਲੁਧਿਆਣੇ 'ਚ ਜਦੋਂ ਐਨਸੀਬੀ ਦੀ ਟੀਮ ਰੇਡ ਕਰਦੀ ਹੈ ਤਾਂ ਸਰਕਾਰੀ ਠੇਕਿਆਂ ਤੋਂ ਵੀ ਨਸ਼ਾ ਫੜਿਆ ਗਿਆ ਸੀ। ਹੁਣ ਸਰਕਾਰੀ ਠੇਕਿਆਂ ਤੋਂ ਨਸ਼ਾ ਫੜਿਆ ਜਾਵੇ ਤਾਂ ਐਮਐਲਏ ਦੇ ਪਰਿਵਾਰਾਂ ਦੇ, ਉਹਨਾਂ ਦੇ ਪੀਏ ਦੇ ਨਾਮ ਆ ਜਾਣ, ਫਿਰ ਤਾਂ ਸਪਸ਼ਟ ਹੈ ਕਿ ਅੱਜ punjab ਦੇ ਵਿੱਚ ਨਸ਼ਾ ਸਰਕਾਰ ਆਪ ਵਿਕਾ ਰਹੀ ਹੈ ਤੇ ਉਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ।